ਤੁਸੀਂ ਡਿਊਟੀਆਂ ਸਾਂਭੋ। ਉਹ ਸੀਲੂ ਆ, ਸੀਲੂ ਨੇ ਛੇ ਠੋਕ ਤੇ ਉਹ ਸੱਤਵਾਂ, ਉਹ ਬਾਹੂ ਅਕਬਰ ਵਾਲਾ ਸ਼ੀਲੂ। ਉਹ ਬੱਲੇ ਬੱਲੇ ਹੋ ਗਈ ਮਿੱਤਰੋ। ਵੇਖਾਂਗੇ ਕੱਲ ਕਿੱਦਾਂ ਦੀ ਹੋ ਗਈ, ਸਮਾਂ ਦੱਸੂਗਾ, ਵਕਤ ਦੱਸੂ। ਇੱਕ ਪਾਸੇ ਪੂਰੀਆ ਸੀਸਰ ਵਾਲਾ ਤੇ ਦੂਜੇ ਪਾਸੇ ਸ਼ੀਲੂ। ਬੱਲੇ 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 ਬੱਲੇ, ਜਗਾਧਰੀ ਕੋਲੇ ਖੜਾਤਾ ਨਾਟਕਾਂ ਨਾਲ ਜਾ ਕੇ ਉਹ ਸੰਧੂਆ ਜਗਾਧਰੀ ਕੋਲੇ ਖੜਾਤਾ। ਤੇ ਇੱਕ ਪਾਸੇ ਹਰਿਆਣੇ ਵਾਲਾ, ਉਧਰੋਂ ਕਹਿੰਦੇ ਆਓ ਬੱਲੇ ਬੱਲੇ ਭੂਰੀਆ ਸਿਰਸਲ ਤੇ ਦੂਜੇ ਪਾਸੇ ਸੀਲੂ ਹਾਕਮ ਵਾਲੀਏ ਤੋਂ ਮੋ ਮੇਰੇ ਵੀਰੋ ਨਾਹਟ ਗਿਆਰਾਂ ਖੋਣ ਲੱਗਾ ਹੋਇਆ, ਉਹ ਚੱਕੂ ਤੋਂ ਨਾਹਟ ਗਿਆਰਾਂ ਖੋਣ ਲੱਗਾ ਹੋਇਆ। ਇੱਕ ਪਾਸੇ ਭੂਰੀਆ ਸਿਰਸਲ ਵਾਲਾ ਤੇ ਦੂਜੇ ਪਾਸੇ ਸੀਲੂ ਆ ਬਾਹੂ ਅਕਬਰ ਵਾਲਾ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਅੱਧੇ ਥੋੜੀ ਦੂਰ ਨੇ। ਉਹ ਸਮਾਂ ਬੀਤਦਾ ਹੋਇਆ, ਉਹ ਸਮਾਂ ਬੀਤਦਾ ਹੋਇਆ, ਬਾਹੂ ਅਕਬਰ ਵਾਲਾ, ਬੱਲੇ ਬੱਲੇ ਹੋ ਗਈ। ਪੰਜ ਹਜ਼ਾਰ ਸੰਧੂਆ, ਉਹ ਨਾਟਕਾਰਾ ਮੈਂ ਲੈ ਕੇ ਜਾਣਾ। ਔਰ ਰਕੇਸ਼ ਬੋਬਰੀਆ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਗਿੰਦੀ ਆਸਰਾ ਕੋਲ ਹੋ ਦੇਖਦਾ ਮੇਰੇ ਵੀਰੋ, ਗੁਰਤੇਜ ਦਿਓਲ ਕੋਲੇ ਉਹ ਦੇਖਦਾ ਇਹ ਸੀਲੂ ਆ।
ਆਓ ਸ਼ੀਲੂ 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 ਸ਼ੀਲੂ।
ਔਰ ਨਾਹਟ ਗਿਆਰਾਂ, ਔਰ ਨਾਹਟ ਗਿਆਰਾਂ ਤੇ ਕਬਜ਼ਾ ਦੇ ਲਈ ਹਜ਼ਾਰ ਫੜਾਇਆ ਗੁਰਮੀਤ ਬਾਈ। ਆਓ ਵੇਖਾਂਗੇ ਸਾਹਮਣੇ ਰਕੇਸ਼ ਬੋਬਰੀਆ, ਇੱਕ ਪਾਸੇ ਬਾਹੂ ਅਕਬਰ ਵਾਲਾ। ਉਹ ਕਹਿੰਦੇ ਜੱਗੂ ਹਾਕਮਪੁਰੀਏ ਤੋਂ ਫੋੜ ਖੋਣ ਲੱਗਿਆ। ਪੰਜ ਸੌ ਮੇਰੇ ਵੀਰੋ ਸੀਲੂ ਲਈ ਸਾਡੇ ਮਨੂ ਸਮਰਾ, ਗੁਰਪ੍ਰੀਤ ਸਮਰਾ, ਸਰਪਾ ਆਸਟ੍ਰੇਲੀਆ, ਬਾਈ ਰੋਮਨ ਆਸਟ੍ਰੇਲੀਆ।
ਗੀਤਾ ਸਰਪੰਚ ਗਿੰਦੀ ਹਸਰਾ, ਗੁਰਤੇਜ ਦਿਓਲ ਇਹਨਾਂ ਵੱਲੋਂ। ਪਰ ਮੈਦਾਨ ਦੇ ਅੰਦਰ ਸ਼ੀਲੂ,
ਕਬੱਡੀ
ਸਿਰਾ ਹੋਇਆ ਪਿਆ, ਸਿਰਾ ਹੋਇਆ ਪਿਆ।
ਸ਼ੀਲੂ ਜਮਾਲਪੁਰ ਦਾ ਮੇਲਾ ਕੀਲੂ ਬਾਓ।